ਅੱਜ ਹੋ ਗਈ ਜੱਗੋ 13ਵੀਂ, ਮੀਤ ਪ੍ਰਧਾਨ ਬਣਨ ਦਾ ਸੁਪਨਾ ਹਜੇ ਅਧੂਰਾ। ਤੁਸੀਂ ਜੁੜੇ ਹੋ Khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਫਰੀਦਕੋਟ ਨਗਰ ਕੌਂਸਲ ਦੇ ਵਿੱਚ ਪਿਛਲੇ 4 ਸਾਲਾਂ ਤੋਂ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੇ ਲਈ ਚੋਣ ਨਹੀਂ ਹੋਈ, ਜਿਸ ਲਈ ਹੁਣ ਨਗਰ ਕੌਂਸਲ ਵੱਲੋਂ ਸਾਰੇ ਹੀ ਕੌਂਸਲਰਾਂ ਨੂੰ ਇੱਕ ਲੈਟਰ ਜਾਰੀ ਕੀਤਾ ਗਿਆ ਸੀ ਅਤੇ ਅੱਜ ਦੀ ਤਰੀਕ ਮੁਕੱਰਰ ਕੀਤੀ ਗਈ ਸੀ ਕਿ ਅੱਜ ਨਗਰ ਕੌਂਸਲ ਦੇ ਵਿੱਚ ਜਿਹੜੀ ਮੀਟਿੰਗ ਹੋਵੇਗੀ ਅਤੇ ਸੀਨੀਅਰ ਮੀਤ ਪ੍ਰਧਾਨ ਅਤੇ ਮੀਤ ਪ੍ਰਧਾਨ ਦੇ ਅਹੁਦੇ ਲਈ ਚੋਣ ਹੋਵੇਗੀ। ਅੱਜ ਇਸ ਵਿੱਚ ਕਾਂਗਰਸ ਪਾਰਟੀ ਦੇ 16 ਦੇ ਕਰੀਬ ਕੌਂਸਲਰ ਪਹੁੰਚੇ, ਪਰ ਦੂਜੇ ਪਾਸੇ ਉੱਥੇ ਕੋਈ ਵੀ ਨਹੀਂ ਪਹੁੰਚਿਆ ਅਤੇ ਇਸ ਸੰਬੰਧ ਦੇ ਵਿੱਚ ਨਗਰ ਕੌਂਸਲ ਦੇ ਈਓ ਸਾਹਿਬਾਨ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਇੱਕ ਮੈਸੇਜ ਆਇਆ ਹੈ, ਜਿਸ ਵਿੱਚ ਕਿਹਾ ਗਿਆ ਕਿ ਇੱਕ ਵਾਰ ਕਿਸੇ ਕਾਰਨਾਂ ਕਰਕੇ ਇਹ ਮੀਟਿੰਗ ਮੁਅੱਤਲ ਕਰ ਦਿੱਤੀ ਗਈ ਹੈ, ਜਿੱਥੇ ਇਸ ਉੱਪਰ ਕਾਂਗਰਸ ਪਾਰਟੀ ਲਗਾਤਾਰ ਆਮ ਆਦਮੀ ਪਾਰਟੀ ਸਰਕਾਰ ਨੂੰ ਘੇਰ ਰਹੀ ਹੈ ਕਿ ਉਹਨਾਂ ਕੋਲ ਬਹੁਮਤ ਨਹੀਂ, ਜਿਸ ਕਾਰਨ ਇਹ ਮੀਟਿੰਗ ਕੈਂਸਲ ਹੋਈ ਹੈ। ਪਰ ਦੂਜੇ ਪਾਸੇ ਈਓ ਸਾਹਿਬ ਇਹ ਦੱਸ ਰਹੇ ਨੇ ਕਿ ਪ੍ਰਸ਼ਾਸਨ ਵੱਲੋਂ ਕਿਸੇ ਕਾਰਨਾਂ ਕਰਕੇ ਇਹ ਜਿਹੜੀ ਮੁਅੱਤਲ ਕੀਤੀ ਗਈ ਹੈ। ਦੱਸੀਏ ਕਿ ਫਰੀਦਕੋਟ ਦੇ ਵਿਧਾਇਕ ਗੁਰਦਿੱਤ ਸਿੰਘ ਸੇਖੋਂ ਵੱਲੋਂ ਆਪਣੀ ਫੇਸਬੁੱਕ ਅਕਾਊਂਟ ਦੇ ਉੱਪਰ ਇੱਕ ਪੋਸਟ ਪਾਈ ਗਈ ਸੀ, ਜਿਸ ਵਿੱਚ ਲਿਖਿਆ ਗਿਆ ਸੀ ਕਿ ਆਮ ਆਦਮੀ ਪਾਰਟੀ ਦੇ ਪੁਰਾਣੇ ਵਰਕਰ ਜੋ ਇਸ ਸਮੇਂ ਮੌਜੂਦਾ ਕੌਂਸਲਰ ਹਨ, ਉਹਨਾਂ ਨੂੰ ਥਾਪੜਾ ਦਿੱਤਾ ਜਾਂਦਾ ਹੈ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਲੜਨ ਦਾ। ਪਰ ਉਸ ਤੋਂ ਪਹਿਲਾਂ ਕਾਂਗਰਸ ਪਾਰਟੀ ਆਪਣੀ ਪਿੱਠ ਥਾਪੜ ਰਹੀ ਹੈ ਕਿ ਉਹਨਾਂ ਦੇ ਕੋਲ 16 ਦੇ ਕਰੀਬ ਕੌਂਸਲਰ ਹਨ ਅਤੇ ਉਹਨਾਂ ਕੋਲ ਬਹੁਮਤ ਹੈ, ਆਮ ਆਦਮੀ ਪਾਰਟੀ ਕੋਲ ਜਾਂ ਅਕਾਲੀ ਦਲ ਕੋਲ ਬਹੁਮਤ ਨਹੀਂ ਹੈ। ਤੁਸੀਂ ਦੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਇਸ ਬਾਰੇ ਕੀ ਕਹਿੰਦੇ ਨੇ ਨਗਰ ਕੌਂਸਲ ਦੇ ਈਓ ਅੰਮ੍ਰਿਤ ਲਾਲ, ਨਗਰ ਕੌਂਸਲ ਦੇ ਪ੍ਰਧਾਨ ਅਤੇ ਐਮਸੀ ਸਾਹਿਬਾਨ।
ਅੱਜ ਸੀਨੀਅਰ ਵਾਈਸ ਪ੍ਰਧਾਨ ਤੇ ਵਾਈਸ ਪ੍ਰਧਾਨ ਦੀ ਚੋਣ ਵਾਸਤੇ ਏਜੰਡਾ ਨਿਕਲਿਆ ਸੀਗਾ, ਸਾਰੇ ਮੈਂਬਰ ਸਾਹਿਬਾਨ ਪਹੁੰਚੇ ਆ। ਅਜੇ ਕੋਈ ਗੱਲ ਪੱਕਾ ਫਾਈਨਲ ਨਹੀਂ ਹੋਈ ਵੀ ਕਿਉਂ ਕੈਂਸਲ ਕਰਾਈ ਗਈ ਜਾਂ ਕਿਉਂ ਗੱਲਬਾਤ, ਕੀ ਚੱਕਰ ਹੈ। ਸਾਰੇ ਢਿੱਲੋਂ ਸਾਹਿਬ ਬਾਹਰ ਹੈ, ਬਾਹਰ ਹੋਣ ਕਰਕੇ ਉਹਨਾਂ ਨੇ ਅੱਜ ਕੋਠੀ ਆਪਦੀ ਮੀਟਿੰਗ ਬੁਲਾਈ ਸੀਗੀ। ਕੋਠੀ ਮੀਟਿੰਗ ਬੁਲਾ ਕੇ ਸਾਰੇ ਮੈਂਬਰ ਸਾਹਿਬਾਨ ਨੂੰ ਜਿਵੇਂ ਉਹਨਾਂ ਨੇ ਆਦੇਸ਼ ਦਿੱਤੇ, ਉਹ ਆਦੇਸ਼ ਦੇ ਹਿਸਾਬ ਨਾਲ ਸਾਰੇ ਮੈਂਬਰ ਸਾਹਿਬਾਨ ਸਹਿਮਤ ਹੈ। ਉੱਥੇ ਅੱਜ ਸਾਰੇ ਜਿੰਨੇ ਬੰਦੇ 16 17 ਬੰਦੇ ਸਾਡੇ ਆਪਦੇ ਹੈਗੇ ਆ, ਸਾਰਿਆਂ ਨੇ ਇਕਮਤ ਹੋ ਕੇ, ਆਪਦਾ ਇਕਮਤ ਹੋ ਕੇ ਸਾਰਾ ਆਪਦਾ ਉੱਥੇ ਬਹੁਮਤ ਇਕੱਠੇ ਹੋ ਕੇ ਸਾਰਾ ਆਪਦਾ ਢਿੱਲੋਂ ਸਾਹਿਬ ਦੇ ਸਿਰ ਸਿਹਰਾ ਬੰਨ੍ਹਿਆ। ਜਿਵੇਂ ਉਹਨਾਂ ਨੇ ਕਿਹਾ ਸਾਰੇ ਮੈਂਬਰ ਸਾਹਿਬਾਨ ਨੇ, ਉਵੇਂ ਉਹਨਾਂ ਦੀ ਗੱਲ ਤੇ ਫੁੱਲ ਚੜਾਏ ਆ। ਬਾਕੀ ਸਰਕਾਰ ਹੈ, ਸਰਕਾਰ ਨੇ ਇਲੈਕਸ਼ਨ ਕਰਾਉਣੇ, ਸਰਕਾਰ ਨੇ ਰੱਦ ਕਰਨੇ, ਉਹਨਾਂ ਦਾ ਫਰਜ਼ ਹੈ ਵੀ ਸਿਸਟਮ ਕੋਈ ਚੱਕਰ ਨਹੀਂ, ਆਪਦਾ ਪੀਸਫੁਲੀ ਹੈ, ਕੋਈ ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਸੀਗੀ। ਜਿਵੇਂ ਬਾਹਰ ਕੱਲ੍ਹ ਪਰਸੋਂ ਹਿੰਮੜ ਆਇਆ, ਉੱਥੇ ਆਹ ਹੋਊਗਾ ਜੀ, ਐਂ ਹੋਊ, ਕੁੱਟਮਾਰ ਹੋਊਗੀ, ਅੰਦਰ ਨਹੀਂ ਵੜਨ ਦੇਣਾ, ਕੋਈ ਇੱਥੇ ਕੋਈ ਇਹੋ ਜਿਹੀ ਗੱਲਬਾਤ ਨਹੀਂ ਗੀ। ਸਾਰੇ ਇੱਕ ਮੁੱਠ ਹੈ, ਸਾਰੇ ਮੈਂਬਰ ਸਾਹਿਬਾਨ ਸਾਰੇ ਇਕੱਠੇ ਹੈ। ਦੂਜਾ ਕੋਈ ਅਜੇ ਆਇਆ ਨਹੀਂ ਮੈਂਬਰ ਸਾਹਿਬਾਨ, ਕੋਈ ਨਾ ਤਾਂ ਅਕਾਲੀ ਦਲ ਦਾ ਆਇਆ, ਨਾ ਹੀ ਉਹਨਾਂ ਦਾ ਆਮ ਆਦਮੀ ਪਾਰਟੀ ਦੇ ਕੋਈ ਆਇਆ। ਕਾਰਨ ਦਾ ਹਜੇ ਪਤਾ ਨਹੀਂ ਲੱਗਿਆ ਵੀ ਕਿਸ ਕਾਰਨ ਕਰਕੇ ਉਹਨਾਂ ਨੇ ਚੋਣ ਇਹ ਰੱਦ ਕਰਾਈ ਹੈ। ਹੋ ਸਕਦਾ ਕੋਈ ਮਜਬੂਰੀ ਹੋਵੇ ਜਾਂ ਕਿਸੇ ਚੱਕਰ।
ਇਸ ਤਰ੍ਹਾਂ ਹੈ ਵੀ ਜਦੋਂ ਦੀ ਨਗਰ ਕੌਂਸਲ ਬਣੀ ਹੈ, ਕਾਂਗਰਸ ਸਰਕਾਰ ਸਮੇਂ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਚੋਣ ਤੇ ਪ੍ਰਧਾਨ ਦੀ ਚੋਣ ਪਾਰਟੀ ਨੇ ਬੜੀ ਪਾਰਦਰਸ਼ਤਾ ਦੇ ਨਾਲ ਕਰਾਈ ਸੀ। ਤੇ ਮਾਣ ਦੀ ਗੱਲ ਹੈ, ਜਿਹੜੀ ਆਪੋਜੀਸ਼ਨ ਸੀ ਉਸ ਸਮੇਂ, ਉਹਨੇ ਵੀ ਆਪਦਾ ਹਿੱਸਾ ਲਿਆ ਸੀਗਾ।
4 ਸਾਲ ਇਸ ਸਰਕਾਰ ਨੇ ਚੋਣ ਨਹੀਂ ਹੋਣ ਦਿੱਤੀ। ਹੁਣ ਸਾਨੂੰ ਉੱਧਰੋਂ ਕਮੇਟੀ ਚੋਂ ਮੈਸੇਜ ਆਇਆ ਸੀ ਵੀ ਅੱਜ ਜਿਹੜੀ ਸੀਨੀਅਰ ਮੀਤ ਪ੍ਰਧਾਨ ਤੇ ਮੀਤ ਪ੍ਰਧਾਨ ਦੀ ਇਹ ਜਿਹੜੀ ਚੋਣ ਸਰਕਾਰ ਵੱਲੋਂ ਰਖਾਈ ਗਈ ਹੈ। ਕਾਂਗਰਸ ਪਾਰਟੀ ਦੇ 15 ਕੌਂਸਲਰ, ਇੱਕ ਸਾਨੂੰ ਆਜ਼ਾਦ ਕੌਂਸਲਰ ਦਾ ਸਮਰਥਨ ਹੈ। 16 ਦੇ 16 ਕੌਂਸਲਰ ਅੱਜ ਅਸੀਂ ਨਗਰ ਕੌਂਸਲ ਦੇ ਵਿੱਚ ਹਾਜ਼ਰ ਹਾਂ। ਇੱਕ ਕੌਂਸਲਰ ਸਾਡਾ ਵਿਦੇਸ਼ ਗਿਆ ਹੋਣ ਕਰਕੇ ਸਾਡੇ ਕੌਂਸਲਰਾਂ ਦੀ ਜਿਹੜੀ ਗਿਣਤੀ 17 ਹੈ। ਅੱਜ 11 ਵਜੇ ਦਾ ਟਾਈਮ ਸੀ, ਕਾਂਗਰਸ ਪਾਰਟੀ ਦੇ ਸਾਰੇ ਕੌਂਸਲਰ 10:30 ਵਜੇ ਦੇ ਆ ਕੇ ਨਗਰ ਕੌਂਸਲ ਦੇ ਵਿੱਚ ਬੈਠੇ ਹੋਏ ਨੇ। ਇਹ ਜਿਹੜੇ ਅੱਜ ਤੋਂ 2-3 ਦਿਨ ਪਹਿਲਾਂ ਸਰਕਾਰ ਦੇ ਨੁਮਾਇੰਦੇ ਕੱਛਾਂ ਵਜਾ ਰਹੇ ਸੀ ਕਿ ਜਿਹੜੀ ਮੀਤ ਪ੍ਰਧਾਨ ਤੇ ਸੀਨੀਅਰ ਮੀਤ ਪ੍ਰਧਾਨ ਦੀ ਚੋਣ ਆਮ ਆਦਮੀ ਪਾਰਟੀ ਦੇ ਕੈਂਡੀਡੇਟ ਜਿੱਤ ਰਹੇ ਨੇ, ਪਰ ਉਹਨਾਂ ਕੋਲ ਸਮਰਥਨ ਨਾ ਹੋਣ ਕਰਕੇ, ਲੋਕ ਸਮਰਥਨ ਤਾਂ ਵੈਸੇ ਹੀ ਖਤਮ ਇਹਨਾਂ ਕੋਲ ਹੈ ਨਹੀਂਗਾ, ਤੇ ਜਿਹੜੇ ਕੌਂਸਲਰਾਂ ਦਾ ਵੀ ਸਮਰਥਨ ਇਹਨਾਂ ਕੋਲ ਹੈ ਨਹੀਂਗਾ, ਇਸੇ ਕਰਕੇ ਅੱਜ ਉਹਨਾਂ ਨੇ ਉਹ ਆਏ ਨਹੀਂ ਇੱਥੇ। ਸਰਕਾਰ ਟਾਈਮ ਤੋਂ ਪਹਿਲਾਂ ਹੀ, ਜੰਗ ਲੱਗਣ ਤੋਂ ਹਾਲੀ ਸਭ ਪਹਿਲਾਂ ਹੀ ਮੈਦਾਨ ਛੱਡ ਕੇ ਭੱਜ ਗਏ ਨੇ। ਜੰਗ 'ਚ ਤਾਂ ਆਉਣਾ ਚਾਹੀਦਾ ਸੀ, ਲੜਾਈ ਲੜਦੇ, ਪਰ ਇਹ ਸਰਕਾਰ ਦੀ ਮਨਸ਼ਾ ਨਹੀਂ ਹੈਗੀ। ਇਹ ਸਰਕਾਰ ਚੋਣ ਨਹੀਂ ਕਰਾਉਣੀ ਚਾਹੁੰਦੀ ਕਿਉਂਕਿ ਸਰਕਾਰ ਦੇ ਪੱਲੇ ਕੱਖ ਹੈ ਨਹੀਂਗਾ। ਉਹ ਤਿੰਨ ਵੋਟਾਂ ਨੇ ਜੀ, ਤੇ ਇੱਕ ਵਿਚਾਰਾ ਪਾਸਿਓਂ ਆਇਆ ਹੋਇਆ, ਇੱਕ ਐਮਐਲਏ ਸਾਹਿਬ ਦੀ ਵੋਟ ਤੇ ਇੱਕ ਉਹਨਾਂ ਕੋਲ ਵੋਟ ਹੈ, ਤੇ ਉਹ ਉਹਨਾਂ ਦਾ ਕੈਂਡੀਡੇਟ ਨਾਰਾਜ਼ ਹੋ ਕੇ ਉਹ ਵੀ ਕਿਤੇ ਪਾਸੇ ਬੈਠਾ ਹੋਇਆ ਤੇ ਐਮਐਲਏ ਸਾਹਿਬ ਇਕੱਲੇ ਆਪਦੀ ਕੋਠੀ ਬੈਠੇ ਹੋਏ।
ਨਗਰ ਕੌਂਸਲ ਫਰੀਦਕੋਟ ਦੇ ਸੀਨੀਅਰ ਮੀਤ ਪ੍ਰਧਾਨ ਤੇ ਜੂਨੀਅਰ ਮੀਤ ਪ੍ਰਧਾਨ ਦੀ ਇਲੈਕਸ਼ਨ ਡਿਊ ਸੀ। ਇਸ ਦੇ ਸਿਲਸਿਲੇ ਵਿੱਚ ਯਾਨੀ ਕਿ ਮੈਨੇ ਮਾਨਯੋਗ ਡਿਪਟੀ ਕਮਿਸ਼ਨਰ ਫਰੀਦਕੋਟ ਜੀ ਨੂੰ ਚੋਣ ਕਰਵਾਉਣ ਵਾਸਤੇ ਪੱਤਰ ਲਿਖਿਆ ਸੀਗਾ, ਤਾਂ ਉਹਨਾਂ ਨੇ 27 ਤਰੀਕ ਨੂੰ ਮਾਨਯੋਗ ਮੁੱਖ ਮੰਤਰੀ ਫੀਲਡ ਅਫਸਰ ਤੇ ਸਹਾਇਕ ਕਮਿਸ਼ਨਰ ਜਨਰਲ ਸ਼੍ਰੀ ਸੂਰਜ PCS ਜੀ ਨੂੰ ਕਨਵੀਨਰ ਅਪਾਇੰਟ ਕੀਤਾ ਸੀ। ਉਹਨਾਂ ਨੇ ਅੱਜ ਸਵੇਰੇ 30 ਤਰੀਕ ਲਈ 11 ਵਜੇ ਲਈ ਏਜੰਡਾ ਇਸ਼ੂ ਕੀਤਾ ਸੀ ਸੀਨੀਅਰ ਮੀਤ ਪ੍ਰਧਾਨ ਤੇ ਜੂਨੀਅਰ ਮੀਤ ਪ੍ਰਧਾਨ ਦੀ ਇਲੈਕਸ਼ਨ ਕਰਵਾਉਣ ਵਾਸਤੇ। ਹਾਂਜੀ।
ਕੀ ਹੋਇਆ ਜੀ ਫਿਰ?
ਨਹੀਂ, ਉਹ ਕੁਝ ਪ੍ਰਸ਼ਾਸਕੀ ਕਾਰਨਾਂ ਕਰਕੇ ਸਹਾਇਕ ਕਮਿਸ਼ਨਰ ਜਨਰਲ ਜੀ ਦਾ ਟੈਲੀਫੋਨ ਮੈਸੇਜ ਵੀ ਪ੍ਰਾਪਤ ਹੋਇਆ ਤੇ ਹੁਣੀ ਪੱਤਰ ਵੀ ਪ੍ਰਾਪਤ ਹੋਇਆ ਤੇ ਉਹਨਾਂ ਨੇ ਮੀਟਿੰਗ ਅਗਲੇ ਹੁਕਮਾਂ ਤੱਕ ਯਾਨੀ ਕਿ ਮੁਲਤਵੀ ਕਰ ਦਿੱਤੀ।
ਅੱਗੇ ਕੀ ਉਮੀਦ ਕਦੋਂ ਤੱਕ ਰੱਖੀ ਜਾ ਸਕਦੀ ਹੈ ਜੀ?
ਸਰ, ਇਹ ਪ੍ਰੈਰੋਗੇਟਿਵ ਕਨਵੀਨਰ ਸਾਹਿਬ ਦਾ ਹੈ, ਉਹਨਾਂ ਨੇ ਡੇਟ ਫਿਕਸ ਕਰਨੀ ਹੁੰਦੀ ਹੈ, ਜਦੋਂ ਉਹਨਾਂ ਨੂੰ ਠੀਕ ਲੱਗੂਗਾ ਉਹ ਕਰ ਲੈਣਗੇ। ਕਾਨੂੰਨ ਬੜਾ ਕਲੀਅਰ ਹੈ ਇਸ ਦੇ ਵਿੱਚ ਵੀ ਕਨਵੀਨਰ ਸਾਹਿਬ ਨੇ ਡੇਟ ਫਿਕਸ ਕਰਨੀ ਹੈ ਅਗਲੀ।
ਜਿਹੜੇ ਬੁਲਾਏ ਗਏ ਸੀ ਮੈਂਬਰ ਕੌਂਸਲਰ ਸੀ ਜਿਹੜੇ, ਉਹ ਵਗੈਰਾ ਹਾਜ਼ਰ ਹੋ ਗਏ ਕਿ ਆ ਗਏ ਸਾਰੇ?
ਨਹੀਂ ਸਰ, ਹਾਲੇ ਮੀਟਿੰਗ ਹਾਲੇ 11 ਵਜੇ ਸ਼ੁਰੂ ਹੋਣੀ ਸੀ, 11 ਵਜੇ ਨੂੰ ਕੋਈ ਸਮਾਂ ਬਾਕੀ ਹੈ, ਉਸ ਤੋਂ ਪਹਿਲਾਂ ਹੀ ਮੈਸੇਜ ਆ ਗਿਆ ਸੀ ਕਨਵੀਨਰ ਸਾਹਿਬ ਦਾ ਵੀ ਮੈਂ ਕਿਸੇ ਪ੍ਰਬੰਧਕੀ ਕਾਰਨਾਂ ਕਰਕੇ ਵੀ ਮੀਟਿੰਗ ਨੂੰ ਅੱਗੇ ਪੋਸਟਪੋਨ ਕਰ ਦਿੱਤਾ।